ਸ੍ਰੀ ਵਾਹਿ ਹੈ ਗੁਰ ਸਾਹਿਬ ਜੀ ਰਾਗ ਤਨਸਰੀ ਭਾਣੀ ਭਗਤ ਕਬੀਰ ਜੀ ਕੀ ਓ ਓੰਕਾਰ ਸਤਗੁਰ ਪ੍ਰਸਾਦ ਸਦਗਰ ਸੰਗ ਮਹੇਸ ਸੁਮਨ ਸੇਖ ਦਾ ਤੇਰੋ ਸਨਕ ਸੰਤਾਨ ਮਹੇਸ ਸੁਮੰਤਾ ਸੇਖ ਨਾ ਤੇਰੂ ਮਰਮ ਨਾ ਜਾਣਾ ਸਤ ਸਗਤ ਰਾਮ ਹਿਰਦੈ ਵਸਾਈ ਰਹਾ ਹਨੂਮਾਨ ਸਰ ਗਰਨ ਸੁਮਨ ਸੁਰਪਤ ਨਰਪਤ ਨਹੀਂ ਗੁਣ ਜਾਣਾ ਚਾਰ ਵੇਦ ਅਰ ਸਿਮਰਤ ਪੁਰਾਨਾ ਕਮਲਾ ਪਤ ਕਮਲਾ ਨਹੀਂ ਜਾਣਾ ਸੋ ਪਰ ਮੈਂ ਨਹੀਂ ਅਗਲਗ ਰਾਮ ਰਹੈ ਸਰ ਨਹੀਂ ਕਹ ਕਬੀਰ ਸੋ ਪਰ ਮੈਂ ਨਹੀਂ ਅਗਲਗ ਰਾਮ